ਹਾਂਜੀ ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ? ਚਲੋ ਪੁੱਤਰ, ਅੱਜ ਆਪਾਂ ਗੱਲਬਾਤ ਕਰਨੀ ਹੈ ਆਪਣੇ ਇਸ ਪ੍ਰੀ ਪ੍ਰਾਇਮਰੀ ਜਮਾਤ ਦੇ ਕਮਰੇ ਬਾਰੇ। ਇਹ ਕਮਰਾ ਕਾਹਦਾ ਬਣਿਆ ਵੀ?
ਸੀਮਿੰਟ ਦਾ।
ਸੀਮਿੰਟ ਦਾ? ਕੱਲੇ ਸੀਮਿੰਟ ਦਾ ਹੀ ਬਣਿਆ? ਮਿਸਤਰੀ ਨੇ ਹੋਰ ਨਹੀਂ ਕੁਝ ਲਾਇਆ? ਕੀ ਲਾਇਆ? ਇੱਟਾਂ। ਵੈਰੀ ਗੁੱਡ। ਕੌਣ ਬੋਲਿਆ? ਤਾੜੀਆਂ ਮਾਰੋ ਵੀ। ਅੱਛਾ, ਇੱਟਾਂ, ਹੋਰ ਰੇਤਾ ਤਾਂ ਨਹੀਂ ਵਰਤਿਆ ਵਿੱਚ? ਹਾਂਜੀ, ਸੀਮਿੰਟ ਵੀ। ਇਹ ਲੈਂਟਰ ਹੈ ਕਿ ਟੈਲ ਬੱਤਾ ਹੈ? ਹਾਂ, ਲੈਂਟਰ ਹੈ। ਉਹ ਇੱਕ ਦੋ ਹੀ ਬੋਲੇ ਵਿੱਚ, ਟੈਲ ਬੱਤਾ ਕਹੀ ਜਾਂਦੇ। ਇਹ ਕੀ ਲੈਂਟਰ ਪਾਇਆ ਹੋਇਆ? ਤੇ ਤੁਹਾਡੇ ਘਰਾਂ ਦੇ ਵਿੱਚ ਲੈਂਟਰ ਕਿੰਨੇ ਕਿੰਨੇ ਪਾਇਆ ਤੇ ਟੈਲ ਬੱਤਾ ਕਿੰਨੇ ਕਿੰਨੇ? ਟੈਲ, ਓਏ ਓਏ ਓਏ, ਗੱਲ ਸੁਣੋ, ਟੈਲ ਬੱਤਾ ਕਿੰਨੇ ਕਿੰਨੇ ਪਾਇਆ? ਟੈਲਾਂ ਤੇ ਬਾਲੇ ਤੇ ਲੈਂਟਰ ਫਿਰ ਵੀ ਅਸੀਂ। ਝੂਠ ਮਾਰੀ ਜਾਂਦੇ। ਚਲੋ ਗੱਲ ਸੁਣੋ। ਅੱਛਾ, ਇਹਦੇ ਵਿੱਚ ਖਿੜਕੀਆਂ ਹੈਗੀਆਂ ਨੇ? ਕਿੰਨੀਆਂ ਖਿੜਕੀਆਂ ਨੇ? ਦੋ ਤਾਂ ਇੱਧਰ ਹੋ ਗਈਆਂ, ਦੋ ਹੀ ਉੱਧਰ ਹੋ ਗਈਆਂ, ਦੋ ਹੀ ਉੱਧਰ ਹੋ ਗਈਆਂ, ਕਿੰਨੀਆਂ ਹੋ ਗਈਆਂ? ਤਿੰਨ ਤਾਂ ਪੁੱਤਰ ਹੋ ਗਈਆਂ, ਪਰ ਦੋ ਦੋ ਨੇ, ਤਿੰਨ ਦੂਣੀ ਛੇ ਹੋ ਗਈਆਂ। ਉਹ ਆ ਦਰਵਾਜ਼ਾ ਇੱਕ ਕਿ ਦੋ ਨੇ? ਇੱਕ। ਇਹ ਦਰਵਾਜ਼ਾ ਕਾਹਦਾ ਬਣਿਆ?
ਸਰ ਜੀ, ਲੋਹੇ ਦਾ।
ਉਹ ਵੈਰੀ ਗੁੱਡ। ਕਾਹਦਾ ਬਣਿਆ?
ਲੋਹੇ ਦਾ।
ਤੇ ਜਿਹੜੀਆਂ ਖਿੜਕੀਆਂ ਉਹ ਕਾਹਦੀਆਂ ਬਣੀਆਂ?
ਸਰ ਜੀ, ਲੱਕੜ ਦੀ।
ਬੱਲੇ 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 ਬੱਲੇ, ਹਾਂ, ਦਹੀਂ ਚ ਪਾਏ ਭੱਲੇ। ਠੀਕ ਹੈ। ਤੇ ਆਪਾਂ ਨੂੰ ਹਵਾ ਆਉਂਦੀ ਪਈ, ਇਹ ਹਵਾ ਕੌਣ ਦਿੰਦਾ ਪਿਆ? ਪੱਖੀ ਕੌਣ ਚੱਲਦਾ? ਮੈਨੂੰ ਲੱਗਿਆ ਕਿ ਕੋਈ ਪੱਖੀ ਚੱਲਦਾ ਪਿਆ। ਅੱਛਾ, ਪੱਖੇ ਚੱਲਦੇ ਪਏ ਨੇ। ਆ ਚਾਨਣ ਵੀ ਆਉਂਦਾ ਪਿਆ। ਇਹ ਲਾਲਟਨ ਜਗਦੀ ਵੀ, ਕੀ ਜਗਦਾ ਪਿਆ? ਲਾਈਟ। ਤੇ ਆਹ ਕੀ ਜਗਦਾ ਹੈ? ਇਹਨੂੰ ਆਪਾਂ ਟਿਊਬ ਕਹਿ ਦਿੰਨੇ, ਵੱਡੀ ਹੈ ਨਾ। ਤੇ ਆਹ ਥੱਲੇ ਕੀ ਕੱਚਾ ਥਾਂ ਹੈ ਕਿ ਪੱਕਾ ਹੈ? ਪੱਕਾ ਥਾਂ ਹੈ। ਆਹ ਆਪਾਂ ਕੀ ਵਿਛਾਇਆ ਹੋਇਆ ਥੱਲੇ? ਇਹ ਦਰੀ ਹੈ। ਮੈਟ ਗਿੱਲੇ ਹੋ ਗਏ ਸੀ ਆਪਣੇ, ਹਨਾ? ਉਹ ਹੁਣ ਸੁੱਕਣਗੇ ਤਾਂ ਆਪਾਂ ਪਾਵਾਂਗੇ। ਤੇ ਤੁਹਾਨੂੰ ਬਹੁਤ ਕੁਝ ਪਤਾ ਹੈ ਨਾ। ਚਲੋ ਫਿਰ ਤਾੜੀਆਂ ਮਾਰ ਦਿਓ, ਸ਼ਾਬਾਸ਼।